ਵਿਧਾਨ ਸਭਾ ਦੀ ਗੱਲ ਚੱਲ ਰਹੀ ਹੈ ਤੇ ਵਿਧਾਨ ਸਭਾ ਤੋਂ ਜੇ ਇਸ ਮਾਮਲੇ ਤੋਂ ਬਾਅਦ ਇੱਕ ਸਭ ਤੋਂ ਵੱਧ ਕੋਈ ਚੀਜ਼ ਚਰਚਾ ਦੇ ਵਿੱਚ ਹੈ ਤੇ ਉਹ ਫੋਟੋ ਹੀ ਹੈ ਮਿੰਟੂ ਜੀ, ਜਿਹੜੀ ਬਾਜਵਾ ਸਾਹਿਬ ਕੱਢੀ ਬੈਠੇ ਆ ਤੇ ਜਿਹਦੇ ਵਿੱਚ ਉਹ ਜਿਸ ਤਰ੍ਹਾਂ ਦੀ ਫੋਟੋ ਵੇਖ ਕੇ ਸੰਕੇਤ ਆ ਰਹੇ, ਉਸੇ ਤਰ੍ਹਾਂ ਦੀ ਉਹ ਗੱਲ ਹੈ। ਉਹ ਕਹਿੰਦੇ ਵੀ ਬਸ ਦੋ ਸੁੱਚਾਂ ਦੇ ਹੱਥ ਚੱਲ ਰਿਹਾ, ਕਿਸ ਨੂੰ ਦਿਖਾਉਣਾ, ਕਿਸ ਨੂੰ ਲੁਕਾਉਣਾ, ਕਿਸ ਨੂੰ ਬੁਲਾਉਣਾ, ਕਿਸ ਨੂੰ ਚੁੱਪ ਕਰਾਉਣਾ, ਸਾਰਾ ਕੁਝ ਇੱਥੋਂ ਹੀ ਚੱਲ ਰਿਹਾ।
ਇੱਕ ਸਿੰਗਰ ਆਈ ਸੀ, ਮਨਿੰਦਰ ਦਿਓਲ ਸੀ ਸ਼ਾਇਦ ਉਹਦਾ ਨਾਂ, ਉਹਨੇ ਇੱਕ ਗਾਣਾ ਗਾਇਆ ਸੀਗਾ ਵੀ ਮੈਂ ਸੁਣਿਆ ਮੇਰੇ ਖੱਤ ਤੇ ਫੋਟੋਆਂ ਲੋਕਾਂ ਨੂੰ ਫਿਰੇ ਵਿਖਾਉਂਦਾ ਤੂੰ।
ਹੂੰ
ਇੱਥੇ ਬਾਜਵੇ ਨੇ ਦਿਖਾਤੀਆਂ ਫੋਟੋ।
ਜੀ।
ਬਾਈ ਬਾਜਵਾ ਸਾਹਿਬ ਦਾ ਇਹ ਦੂਜਾ ਚੌਕਾ ਸੀ ਅੱਜ ਦੇ ਦਿਨ ਦਾ।
ਜੀ।
ਜਿਵੇਂ ਮੈਂ ਕਿਹਾ ਕਿ ਇੱਕ ਤੇ ਉਹਨਾਂ ਨੇ ਬਿੱਲ ਪੜ੍ਹ ਕੇ ਜੋ ਗੱਲ ਕੀਤੀ ਬਾਕਮਾਲ, ਉਹਨਾਂ ਦਾ ਨੁਕਤਾ ਬਾਕਮਾਲ ਸੀ।
ਹੂੰ
ਦੇਖੋ, ਇਹੀ ਆਪੋਜੀਸ਼ਨ ਦਾ ਜਾਂ ਇਹ ਸੱਤਾਧਾਰੀਆਂ ਦਾ ਵੀ ਇਹੋ ਰੋਲ ਹੋਣਾ ਚਾਹੀਦਾ ਕਿ ਕਮੀਆਂ ਨੂੰ ਲੱਭੋ ਤੇ ਉਹਨਾਂ ਨੂੰ ਦੂਰ ਕਰੋ।
ਕੰਮ ਹੁੰਦਾ ਜੀ। ਜੀ ਜੀ। ਹੂੰ ਬਿਲਕੁਲ।
ਹੋਰ ਕੰਮ ਕੀ ਹੈ? ਵਿਰੋਧੀ ਧਿਰ ਵੀ ਕਿਸੇ ਸੂਬੇ ਵਾਸਤੇ, ਕਿਸੇ ਲੋਕਤੰਤਰ ਵਾਸਤੇ ਉਹ ਵੀ ਬੈਕਬੋਨ ਹੈ।
ਜੀ।
ਠੀਕ ਹੈ ਨਾ ਜੀ? ਤਾਂ ਮਤਲਬ ਇਹ ਵਧੀਆ ਹੋਇਆ। ਤੇ ਦੂਜਾ ਕੰਮ ਆ ਜਿਹੜਾ ਅੱਜ ਹੋਇਆ, ਇਹ ਤੇ ਕਮਾਲ ਹੀ ਹੈ ਸਰ, ਮੈਂ ਤੇ ਕਮਾਲ ਹੀ ਮੰਨ ਗਿਆ।
ਹੂੰ ਹੂੰ ਹੂੰ
ਇਹਨਾਂ ਨੇ ਜਿਹੜੀਆਂ ਫੋਟੋਆਂ ਕੱਢੀਆਂ ਨੇ, ਉਹ ਵੇਖੋ ਕਿ ਉਹ ਬੰਦੇ ਆਪਣੀ ਮਸ਼ੀਨਰੀ ਰੱਖ ਕੇ ਬੈਠੇ ਉੱਥੇ।
ਹੂੰ ਹੂੰ
ਅੱਛਾ, ਉਹ ਕਰ ਕੀ ਰਹੇ ਨੇ? ਹੁਣ ਆਮ ਬੰਦੇ ਨੂੰ ਫੋਟੋ ਤੋਂ ਪਤਾ ਲਾਉਣਾ ਥੋੜਾ ਜਿਹਾ ਔਖਾ ਹੋ ਜਾਏਗਾ ਕਿ ਬਈ ਇਹ ਕਰਦੇ ਕੀ ਨੇ।
ਜੀ ਜੀ।
ਤੁਸੀਂ ਗੌਰ ਨਾਲ ਵੇਖਿਓ, ਜਦੋਂ ਭਗਵੰਤ ਮਾਨ ਸਪੀਚ ਕਰਦੇ ਨੇ
ਹੂੰ
ਤੇ ਉਹਨਾਂ ਦੇ ਚਿਹਰੇ ਦਾ ਜਿਹੜਾ ਗੁਲਾਲ ਆ ਨਾ, ਚਿਹਰੇ ਤੋਂ ਜਿਹੜੀ ਲਾਲੀ ਡੁੱਲਦੀ ਆ, ਉਹ ਇੰਨੀ ਨੇੜਿਓਂ ਤੁਹਾਨੂੰ ਦੀਂਹਦੀ ਆ ਜਿਵੇਂ ਤਲੀ ਤੇ ਨਾਰ ਟਕਾਇਆ ਹੋਵੇ ਲਾਲ ਰੱਤਾ, ਵੀ ਕੈਮਰਾ ਜਿਹੜਾ ਨਾ ਉਹ ਖਿੱਚ ਕੇ ਐ ਨੇੜੇ ਲੈ ਜਾਂਦੇ ਆ।
ਜੀ। ਹੂੰ ਜੀ।
ਜਦੋਂ ਬੋਲਣਾ ਹੋਵੇ ਸੁਖਪਾਲ ਸਿੰਘ ਖਹਿਰਾ ਵਰਗੇ ਨੇ, ਉਹੀ ਕੈਮਰਾ ਜਿਵੇਂ ਉਹ ਧੌਣ ਜਾਂ ਲੰਮਾ ਜਿਹਾ ਤਾਰ ਜੀ ਪਾਈ ਹੁੰਦੀ ਹੈ ਨਾ, ਉਹ ਮਸ਼ੀਨ ਜੀ ਹੁੰਦੀ ਆ, ਦੂਰੋਂ ਹੀ ਖਿੱਚ ਦਿੰਦੀ ਉਹ।
ਹੂੰ ਪੂਰਾ ਵਾਈਡ ਐਂਗਲ ਹੈ, ਪੂਰਾ ਦੂਰੋਂ ਕਰਦਾ।
ਪਤਾ ਨਹੀਂ ਵਾਈਡ ਹੈ ਕਿ ਨੋ ਬਾਲ ਹੈ, ਮੈਨੂੰ ਨਹੀਂ ਪਤਾ।
ਵਾਈਡ ਤੇ ਹਾਈਟ ਦੋਨੇ ਹੋ ਜਾਂਦੇ ਵਿੱਚ।
ਉਹ ਚੁੰਝੂ ਜਿਹਾ ਹੁੰਦਾ ਨਹੀਂ ਮਸ਼ੀਨ, ਹਾਈਡਰਾ ਕਹਿੰਦੇ ਆ ਉਹਨੂੰ, ਉਹ ਆਪ ਪਿਛਾਂ ਖਲੋਤੀ ਹੁੰਦੀ ਆ, ਉਹਦੀ ਤਾਰ ਜੀ ਚੁੰਝੂ ਜਿਹਾ ਅੱਗੇ ਹੁੰਦਾ।
ਜੀ ਜੀ।
ਇਹ ਸਰ ਉਹ ਫਿਰ ਕੈਮਰਾ ਪਿਛਾਂ ਲੈ ਜਾਂਦੇ।
ਹੂੰ
ਸੁਖਪਾਲ ਖਹਿਰਾ ਵਰਗੇ ਤੇ ਉੱਥੇ ਲੀੜੇ ਹੀ ਦੀਂਹਦੇ ਆ, ਅੱਜ ਟੀ-ਸ਼ਰਟ ਪਾਈ ਆ ਜਾਂ ਅੱਜ ਝੱਗਾ ਪਜਾਮਾ ਪਾਇਆ, ਤੇ ਜਾਂ ਉਹਦੀ ਆਵਾਜ਼ ਸੁਣਦੀ, ਉਹਦੀ ਸ਼ਕਲ ਸ਼ੁਕਲ ਨਹੀਂ ਦੀਂਹਦੀ।
ਜੀ। ਦੇਖਦੇ ਨੇ ਜੀ।
ਸਰ ਇਹਨੂੰ ਆਪ ਹੀ ਤੇ ਤੁਸੀਂ ਪਵਿੱਤਰ ਹਾਊਸ ਕਹਿੰਦੇ ਜੀ, ਤੇ ਪਵਿੱਤਰ ਹਾਊਸ ਦੇ ਵਿੱਚ ਇੱਕ ਬਣਾ ਕੇ ਬੰਕਰ ਸਕਸੇਨਾ ਆਪਦੀ ਫੌਜ ਬਿਠਾਈ ਬੈਠਾ ਹੈ ਕਿ ਜਿੱਥੇ ਹੇਰਾਫੇਰੀ ਕਰਨੀ ਹੈ।
ਹੂੰ ਜੀ।
ਇਹ ਸਕਸੇਨਾ ਤੇ ਬੜਾ ਪ੍ਰਸਿੱਧ ਆਦਮੀ ਹੈ, ਇਹਦੀਆਂ ਤੇ ਫੋਟੋਆਂ ਸ਼ੁਰੂ 'ਚ ਹੀ ਵਾਇਰਲ ਹੋਈਆਂ।
ਹੂੰ
ਤੇ ਦਿੱਲੀ ਤੋਂ ਜਿਹੜੀ ਕਹਿ ਲਓ ਕਿ ਆਪਾਂ ਨੂੰ ਜਿਵੇਂ ਦਾਜ ਦੇ ਨਾਲ ਸੰਦੂਕ ਆਉਂਦਾ ਹੁੰਦਾ ਸੀ ਪੁਰਾਣੇ ਜ਼ਮਾਨੇ 'ਚ ਲੱਕੜ ਦਾ, ਇਹ ਪਹਿਲਾ ਸੰਦੂਕ ਸੀ ਆਪਣੇ ਨਾਲ ਜਿਹੜਾ ਆਇਆ ਸੀ ਇਧਰੋਂ ਦਿੱਲੀ ਵਾਲੇ।
ਹੂੰ ਹੂੰ ਜੀ ਜੀ ਜੀ। ਹੂੰ। ਦਾਜ ਤੋਂ ਪਹਿਲਾਂ ਸੰਦੂਕ ਪਹੁੰਚ ਗਿਆ ਸੀ।
ਹਾਂਜੀ, ਤਾਂ ਗੱਲ ਇਹ ਆ ਕਿ ਭਾਈ ਹੁਣ ਸਪੀਕਰ ਸਾਹਿਬ ਜਦੋਂ ਬਾਜਵੇ ਨੇ ਫਸਾ ਲਏ ਕਿ ਭਾਈ ਇਹ ਤੇ ਬਹੁਤ ਕੰਮ ਖਰਾਬ ਹੈ, ਤਾਂ ਸਪੀਕਰ ਸਾਹਿਬ ਮੰਨ ਗਏ ਕਿ ਨਹੀਂ ਨਹੀਂ, ਇਹ ਸਾਡੇ ਲੋਕ ਸੰਪਰਕ ਡਿਪਾਰਟਮੈਂਟ ਵੱਲੋਂ ਬਿਠਾਏ ਗਏ ਨੇ।
ਜੀ।
ਨਹੀਂ, ਉਹਨਾਂ ਨੇ ਕਿਹਾ ਕਿ ਜੇ ਲੋਕ ਸੰਪਰਕ ਡਿਪਾਰਟਮੈਂਟ ਦੇ ਨੇ ਤੇ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਲੋਕ ਸੰਪਰਕ ਡਿਪਾਰਟਮੈਂਟ ਦੇ ਹੈ ਹੀ ਨਹੀਂ ਹੈ।
ਇੱਕ ਗੱਲ ਤੇ ਮੰਨ। ਹੂੰ। ਜੀ।
ਤੁਹਾਡੇ ਕੋਲ ਲੋਕ ਸੰਪਰਕ ਦੇ ਆਪਣੇ ਅਧਿਕਾਰੀ ਹੈਗੇ ਆ, ਤੇ ਭਾਈ ਤੁਸੀਂ ਉਹ ਬਿਠਾਓ ਉੱਥੇ।
ਹੂੰ।
ਤੁਹਾਡੇ ਕੋਲ ਲੋਕ ਸੰਪਰਕ ਡਿਪਾਰਟਮੈਂਟ ਹੈ, ਉਹਦੇ ਆਫੀਸਰ ਤੁਹਾਡੇ ਕੋਲ DPR ਹੁੰਦੇ ਆ, APR ਹੁੰਦੇ ਆ, ਉਸ ਤੋਂ ਅੱਗੇ ਵੀ ਹੁੰਦੇ ਆ, ਤੁਸੀਂ ਬਿਠਾਓ ਉਹਨਾਂ ਨੂੰ, ਕਰਵਾਓ, ਕੋਈ ਚੱਕਰ ਨਹੀਂ, ਕੋਈ ਰੋਕਦਾ ਹੀ ਨਹੀਂ ਤੁਹਾਨੂੰ।
ਹਾਂਜੀ। ਜੀ ਜੀ।
ਪਰ ਹਾਂ ਕੰਮ ਕੀ ਹੈ ਯਾਰ, ਕੋਈ ਤੁਹਾਡਾ ਬੋਲਦਾ ਤੇ ਐ ਬਿਲਕੁਲ ਤੁਸੀਂ ਐਂਗਲ ਜਿਹੜਾ ਸਾਫ਼ ਦਿਖਾ ਦਿੰਦੇ ਹੋ, ਉਹ ਤੇ ਕੋਈ ਵੀ ਬੰਦਾ ਜਾ ਕੇ ਕੱਢ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ।
ਹੂੰ। ਉਹ ਤੇ ਆਪੇ ਪਤਾ ਲੱਗਦਾ ਜੀ, ਥੋੜਾ ਜਿਹਾ ਧਿਆਨ ਨਾਲ ਦੇਖੋ ਤੇ ਪਤਾ ਲੱਗਦਾ।
ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਸਾਰਿਆਂ ਨੂੰ, ਚਾਹੇ ਕੋਈ ਆਜ਼ਾਦ ਬੋਲੇ, ਚਾਹੇ ਕੋਈ ਆਪੋਜੀਸ਼ਨ ਵਾਲਾ ਬੋਲੇ, ਚਾਹੇ ਕੋਈ, ਹਾਂ ਠੀਕ ਹੈ, ਜੇ ਕੋਈ ਗਲਤ ਬੋਲਦਾ ਉਹਦਾ ਮਾਈਕ ਬੰਦ ਕਰੋ, ਠੀਕ ਹੈ ਜੀ।
ਹੂੰ। ਚਲੋ ਉਹ ਤੇ ਨਿਯਮ ਦੇ ਤਹਿਤ ਹੋ ਗਈ ਗੱਲ ਕੋਈ।
ਜੇ ਕੋਈ 19 21 ਕਰਦਾ ਵੀ ਠੀਕ ਹੈ, ਉਹਦਾ ਕੈਮਰਾ ਹਟਾ ਦਿਓ ਜੇ ਕੋਈ ਗਲਤ ਹਰਕਤ ਕਰਦਾ।
ਜੀ।
ਪਰ ਮਤਲਬ ਕਿ ਇੱਕ ਨੂੰ ਤੁਸੀਂ ਗੱਫੇ ਦਿਓ, ਦੂਜੇ ਨੂੰ ਧੱਫੇ ਦਿਓ, ਠੀਕ ਨਹੀਂ ਹੈ ਕਿ ਇੱਕ ਦੀ ਤਸਵੀਰ ਬਿਲਕੁਲ ਤੁਸੀਂ ਲਾਗਿਓਂ ਦਿਖਾਓ ਤੇ ਕਈ ਵਾਰ ਆਪੋਜੀਸ਼ਨ ਦਾ ਕੋਈ ਬੋਲ ਰਿਹਾ ਹੋਵੇ ਤੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਆਵਾਜ਼ ਤੋਂ ਕਿ ਕੌਣ ਬੋਲ ਰਿਹਾ, ਜਾਂ ਕਈ ਵਾਰ ਉਹ ਮਤਲਬ ਕਿ ਕੈਮਰਾ ਹੀ ਇੱਧਰੋਂ ਉੱਧਰੋਂ ਘੁਮਾਇਆ ਜਾਂਦਾ।
ਬਿਲਕੁਲ। ਹੂੰ। ਜੀ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਸਪੀਕਰ ਸਾਹਿਬ ਨੂੰ ਇਸ ਚੀਜ਼ ਦਾ ਨੋਟਿਸ ਲੈਣਾ ਚਾਹੀਦਾ ਸੀ ਇਹਦੇ ਤੇ, ਕਿਉਂਕਿ ਹਾਈ ਕੋਰਟ ਤੱਕ ਇਹ ਗਿਆ ਹੋਇਆ ਮਾਮਲਾ ਹੈ ਲਾਈਵ ਵਾਲਾ, ਸਟ੍ਰੀਮਿੰਗ ਵਾਲਾ, ਤੇ ਇਹਦੇ ਵਿੱਚ ਜ਼ਰੂਰ ਮੇਰੇ ਖਿਆਲ ਨਾਲ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਠੀਕ ਆ, ਜੇ ਲਾਈਵ ਕਰਨਾ ਤਾਂ ਉੱਥੇ ਨਿਰਪੱਖ ਲੋਕ ਸੰਪਰਕ ਡਿਪਾਰਟਮੈਂਟ ਦਾ ਕੋਈ ਅਫਸਰ ਬਿਠਾਓ, ਉਹਦੇ ਥੱਲੇ ਤੁਹਾਡੀ ਟੀਮ ਹੋਵੇ, ਸਰਕਾਰੀ ਕਰਮਚਾਰੀ ਹੋਣ, ਕਿਉਂਕਿ ਉਹਨਾਂ ਨੂੰ ਪਤਾ ਹੋਏਗਾ ਅੱਜ ਹਾਊਸ ਦੇ ਵਿੱਚ ਜੇ ਕੋਈ ਸੱਤਾਧਾਰੀ ਧਿਰ ਕਿਸੇ ਹੋਰ ਪਾਰਟੀ ਦੀ ਹੈ, ਕੱਲ੍ਹ ਨੂੰ ਕੋਈ ਹੋਰ ਆ ਜਾਏਗਾ।
ਹੂੰ। ਜੀ। ਹੂੰ। ਜੀ। ਹੂੰ।
ਤੇ ਸਕਸੇਨਾ ਵਰਗਿਆਂ ਦਾ ਕੀ ਹੈ, ਇਹਨਾਂ ਨੇ ਤੇ ਚਾਰ ਵਰਦੀਆਂ ਇਹਨਾਂ ਦੇ ਕੋਲ, ਹੋਰ ਕੀ ਝੋਲੇ 'ਚ ਪਾ ਕੇ ਦਿੱਲੀ ਨੂੰ ਨਿਕਲ ਜਾਣਗੇ।
ਹੂੰ। ਹਾਂ, ਜੀ ਜੀ ਜੀ। ਬਿਲਕੁਲ। ਗ੍ਰੈਪ ਜੀ ਕਹਿ ਰਹੇ ਕਿ ਮਾਤਾ ਜੀ ਪੁੱਛਦੇ ਸੀ, ਕਹਿੰਦੇ ਵੀ ਕਾਂਗਰਸ ਵਾਲਾ ਕੋਈ ਕਿਉਂ ਨਹੀਂ ਬੋਲਦਾ, ਕਹਿੰਦੇ ਆਪ ਵਾਲੇ ਦੇਖ ਰਹੇ ਆ। ਲਓ, ਇੱਥੇ ਦੇ ਆਮ ਲੋਕ ਵੀ ਸਮਝਦੇ ਨੇ, ਜੋ ਥੋੜਾ ਜਿਹਾ ਵੀ ਧਿਆਨ ਨਾਲ ਵੇਖਦਾ ਕੋਈ ਤੇ ਉਹਨੂੰ ਸਮਝਦਾ ਹੈ।
ਆ ਦੇਖ ਲਓ,
ਇਹੀ ਕੰਮ ਲੋਕ ਸਭਾ ਵਿੱਚ ਬੀਜੇਪੀ ਕਰਦੀ ਹੈ, ਜਗਦੀਪ ਸਿੰਘ ਜੀ ਕਹਿੰਦੇ ਨੇ।
ਤੇ ਗਲਤ ਹੈ ਉਹ ਵੀ, ਉਹ ਕਿਹੜਾ ਸਹੀ ਕਰਦੇ ਆ।
ਜੀ। ਹੂੰ।
ਬੀਜੇਪੀ ਵਾਲੀ ਤੇ ਉਹਨਾਂ ਦੀ ਕਹਾਣੀ ਜਦੋਂ ਇਹਨਾਂ ਨੇ ਉਹ ਖੇਤੀ ਕਾਨੂੰਨ ਪਾਸ ਕੀਤੇ ਸੀ ਰਾਜ ਸਭਾ ਦੇ ਵਿੱਚ, ਤੇ ਤਾਂ ਪੂਰੀ ਦੁਨੀਆ ਨੇ ਵੇਖਿਆ ਸੀ ਲਾਈਵ ਕਿੱਦਾਂ ਇਹਨਾਂ ਨੇ ਬੰਦ ਕਰਤਾ, ਕੀ ਹਿਸਾਬ ਕਿਤਾਬ ਕੀਤਾ ਸੀ, ਉਹ ਤੇ ਸਭ ਇਹਨਾਂ ਦੀਆਂ ਕਰਤੂਤਾਂ ਤੇ ਦੇਖੀਆਂ।
ਹਾਂਜੀ, ਕਿਸ ਤਰ੍ਹਾਂ ਉਹ ਲੁਕ ਲੁਕੋ ਕੇ ਕੰਮ ਹੋਇਆ।
ਕੀ ਹੁਣ ਇਹਨਾਂ ਨੂੰ ਆਪਾਂ ਕਹੀਏ ਵੀ ਤੁਸੀਂ ਭਾਜਪਾ ਵਾਲਿਆਂ ਦੀ ਬਰਾਬਰੀ ਕਰੋ?
ਹੂੰ।
ਜੀ ਬਿਲਕੁਲ ਬਿਲਕੁਲ। ਸ਼ੁਕਰੀਆ ਦੋਸਤੋ, ਮਿਹਰਬਾਨੀ ਤੁਹਾਡੀ ਸਾਰਿਆਂ ਦੀ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰਦੇ ਚੱਲੋ, ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਿੰਟੂ ਜੀ, ਇਸ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਹਟ ਕੇ ਗੱਲ ਕਰੀਏ ਬਈ ਧਮਕੀਆਂ ਵਾਲਾ ਮਸਲਾ ਜਿਹੜਾ ਉਹ ਪਹਿਲਾਂ ਤੇ ਆਪਾਂ ਦੇਖਿਆ ਬਈ ਕਦੇ ਖਿਡਾਰੀਆਂ ਨੂੰ, ਕਦੇ ਗਾਇਕਾਂ ਨੂੰ, ਕਦੇ ਕ੍ਰਿਕਟਰਾਂ ਨੂੰ, ਕਦੇ ਬਿਜ਼ਨਸਮੈਨਾਂ ਨੂੰ, ਹੁਣ ਤੇ ਕਹਿੰਦੇ ਇੱਕ MLA ਸਾਹਿਬ ਨੂੰ ਵੀ ਫੋਨ ਆ ਰਹੇ ਨੇ ਬਾਹਰਲੇ ਨੰਬਰਾਂ ਤੋਂ। ਕੁਲਦੀਪ ਜੀ ਨੇ, ਉਹਨਾਂ ਨੂੰ ਫੋਨ ਆ ਰਹੇ ਨੇ, ਉਹਨਾਂ ਨੂੰ ਧਮਕੀਆਂ ਆ ਰਹੀਆਂ ਨੇ। ਤੇ ਜੇ MLA ਸਾਹਿਬ ਜਾਂ ਜਿਹੜੇ ਬੰਦੇ ਪਾਵਰ 'ਚ ਨੇ, ਸੱਤਾ 'ਚ ਨੇ, ਉਹਨਾਂ ਤੱਕ ਇਹ ਕੰਮ ਚਲਾ ਗਿਆ ਤੇ ਫਿਰ ਆਮ ਲੋਕਾਂ ਦਾ ਤੇ ਕੰਮ ਜਮਾਂ ਨਿਬੜ ਹੀ ਗਿਆ ਸਮਝੋ।
ਦੇਖੋ, ਗੱਲ ਇਹ ਆ ਕਿ ਮੈਨੂੰ ਸਮਝ ਨਹੀਂ ਆਉਂਦੀ ਵੀ ਵਿਧਾਇਕਾਂ ਨੂੰ ਧਮਕੀਆਂ ਦੇਣ ਵਾਲੇ ਕੌਣ ਹੋਣਗੇ।
ਹੂੰ।
ਆਮ ਤੌਰ ਤੇ ਜਿਹੜੇ ਬਦਮਾਸ਼ ਹੁੰਦੇ ਉਹ ਜਾਂ ਤੇ ਲੀਡਰਾਂ ਦੇ ਨਾਲ ਬਣਾ ਕੇ ਰੱਖਦੇ ਨੇ
ਜੀ,
ਤੇ ਜਾਂ ਇਹਨਾਂ ਤੋਂ ਦੂਰ ਰਹਿੰਦੇ ਨੇ, ਸਾਡੇ ਕੋਲੋਂ ਸੋਹਣੇ ਹੋ ਕੇ ਦੂਰ ਦੂਰ ਰਹਿੰਦੇ ਹੋ।
ਦੂਰ ਰਹਿੰਦੇ ਨੇ, ਬਿਲਕੁਲ। ਹੂੰ।
ਆਹ ਹੁਣ ਕੰਮ ਨਵਾਂ ਚੱਲ ਪਿਆ ਜੀ ਕਿ ਬਈ ਧਮਕੀਆਂ, ਪੁਲਿਸ ਨੂੰ ਵੀ ਧਮਕੀਆਂ, ਵਿਧਾਇਕ ਨੂੰ ਵੀ ਧਮਕੀਆਂ, ਪੱਤਰਕਾਰਾਂ ਨੂੰ ਵੀ, ਮਤਲਬ ਕਿ ਕੋਈ ਬੰਦਾ ਬਚਦਾ ਹੀ ਨਹੀਂ। ਆ ਤੁਸੀਂ ਮਾੜਾ ਜਿਹਾ ਕਿਸੇ ਦੇ ਖਿਲਾਫ ਬੋਲ ਕੇ ਵੇਖ ਲਓ,
ਜੀ। ਹੂੰ।
ਮਤਲਬ ਤੁਹਾਨੂੰ ਫੋਨ ਆਉਣੇ ਸਟਾਰਟ ਹੋ ਜਾਣਗੇ। ਇੱਕ ਤਾਂ ਡਾਇਰੈਕਟਲੀ ਪੰਜਾਬੀਆਂ ਨੂੰ ਪਤਾ ਨਹੀਂ ਕੀ ਗੱਲ ਆ, ਆਪਣੇ ਬੰਦਿਆਂ ਨੂੰ ਕਈਆਂ ਨੂੰ, ਉਹਨਾਂ ਨੂੰ ਕੰਮ ਹੀ ਕੋਈ ਹੋਰ ਨਹੀਂ ਹੈਗਾ।
ਜੀ।
ਕੋਈ ਕਲਾਕਾਰ ਪਿੱਛੇ ਦੂਜੇ ਨੂੰ ਫੋਨ ਲਾ ਕੇ ਲੜਨ ਲੱਗ ਪੈਂਦਾ, ਟਾਈਮ ਪਾਉਣਾ ਹੀ, ਕੋਈ ਲੀਡਰਾਂ ਪਿੱਛੇ ਲੜੀ ਜਾਂਦਾ।
ਹੂੰ ਹੂੰ। ਜੀ ਜੀ ਬਿਲਕੁਲ।
ਕਮਾਲ ਹੈ ਯਾਰ, ਜਿਹੜਾ ਕੋਈ ਵਿਧਾਇਕ ਹੈ ਚੁਣਿਆ, ਉਹ ਵੀ ਲੋਕਾਂ ਦਾ ਚੁਣਿਆ ਹੈ, ਉਹ ਆਪਦਾ ਕੰਮ ਕਰੇ। ਕਿਉਂਕਿ ਧਮਕੀ ਜਿਹੜੀ ਆਈ ਆ ਨਾ, ਤਿੰਨ ਚਾਰ ਧਮਕੀਆਂ ਆਈਆਂ ਨੇ ਇਹਨਾਂ ਨੂੰ, ਢਿੱਲੋਂ ਸਾਹਿਬ ਨੂੰ, ਢਿੱਲੋਂ ਹੀ ਹੈ ਨਾ ਜੀ ਬਰਨਾਲੇ ਤੋਂ ਵਿਧਾਇਕ, ਜਿਨ੍ਹਾਂ ਨੇ ਜ਼ਿਮਨੀ ਚੋਣ ਜਿੱਤੀ ਸੀ।
ਜੀ ਜੀ। ਹੂੰ।
ਇਹਨਾਂ ਅਨੁਸਾਰ ਤਿੰਨ ਚਾਰ ਧਮਕੀਆਂ ਆਈਆਂ ਨੇ, ਮਤਲਬ ਕਿ ਬਾਹਰਲੇ ਨੰਬਰਾਂ ਤੋਂ, ਆਖੇ ਤੂੰ ਲੈਂਡ ਪੂਲਿੰਗ ਨੀਤੀ ਤੇ ਨਹੀਂ ਬੋਲਣਾ।
ਹੂੰ। ਲਓ, ਇਹ ਤੇ ਫਿਰ।